ਪਹਿਲੀ ਵਾਰੀ ਜਦੋਂ ਮੈਂ ਇੰਗਲੈਂਡ ਤੋਂ ਆਈ, ਮੈਨੂੰ ਪੰਜਾਬੀ ਬੋਲਣੀ ਨਹੀਂ ਸੀ ਆਉਂਦੀ। ਮੈਂ ਸੋਚਿਆ ਕਿਸੇ ਪੰਜਾਬੀ ਦੇ ਮਾਸਟਰ ਕੋਲ ਟਿਊਸ਼ਨ ਹੀ ਰੱਖ ਲਾਂ। ਜਦੋਂ ਮੈਂ ਪਹਿਲੇ ਦਿਨ ਟਿਊਸ਼ਨ ਤੇ ਗਈ, ਮੈਨੂੰ ਪਤਾ ਕੀ ਕਹਿੰਦਾ?
ਨੀ ਉਹ ਕੀ ਕਹਿੰਦਾ ਤੈਨੂੰ ਮਾਸਟਰ?
ਕਹਿੰਦਾ, ਵਿੱਦਿਆ ਪੜਾਉਣਾ ਬੀਬੀ ਸਾਡਾ ਹੈਗਾ ਕੰਮ, ਨੇੜੇ ਹੋ ਕੇ ਬਹਿ ਜਾ, ਤੈਨੂੰ ਦੱਸ ਕਾਹਦੀ ਏ ਸੰਗ, ਇੱਥੇ ਬਹਿ ਕੇ ਤੈਨੂੰ ਪਾਠ ਨਹੀਂ ਆਉਣਾ, ਕਮਰੇ 'ਚ ਚੱਲ ਤੈਨੂੰ ਕੱਲੇ ਆ ਪੜਾਉਣਾ।
ਫੇਰ ਤੂੰ ਕੀ ਕਿਹਾ ਉਹਨੂੰ ਮਾਸਟਰ ਨੂੰ?
ਮੈਨੂੰ ਕਹਿੰਦਾ, ਊੜਾ ਉੱਠ ਬੀਬੀ, ਆੜਾ ਆ ਜਾ ਮੇਰੇ ਕੋਲ, ਈੜੀ ਇੱਥੇ ਆ ਕੇ ਬਹਿ ਜਾ, ਸੱਸਾ ਸੰਗ ਨਾ ਤੂੰ ਐਵੇਂ ਹਾ ਹਾ ਹੱਸ ਕੇ ਦਿਖਾ, ਕੱਕਾ ਕਿਹੜੀ ਗੱਲੋਂ ਡਰੇ, ਖੱਖਾ ਖਾਂਦਾ ਤਾਂ ਨਹੀਂ ਤੈਨੂੰ, ਗੱਗਾ ਗੱਲ ਕੋਈ ਘਰ, ਘੱਗਾ ਘਰ ਮੇਰੇ ਚੱਲ ਨਹੀਂ ਆ, ਛੱਡ ਦੇ ਤੂੰ ਖਾਲੀ।
ਇੰਨਾ ਕੁ ਇੰਨਾ ਕੁਛ ਕਿਹਾ, ਤੂੰ ਕੁਛ ਵੀ ਨਾ ਬੋਲੀ ਉਹਨੂੰ?
ਮੈਂ ਕਿਹੜਾ ਕਿਸੇ ਨਾਲ ਘੱਟ ਸੀ। ਮੈਂ ਕਿਹਾ, ਟੈਂਕਾ ਟੱਪੂ ਟੱਪੂ ਨਾ ਕਰ, ਠੱਠਾ ਥਾਣੇਦਾਰ ਦੀ, ਡੱਡਾ ਡਾਂਗ ਜਦੋਂ ਪਈ ਟੱਡਾ ਢੋਲ ਵਾਂਗੂ ਖੜਕੂ, ਨਾ ਨਾ ਛੱਡ ਦੇ ਤੂੰ ਖਾਲੀ, ਤੱਤਾ ਤਿੰਨ ਥੱਥਾ ਥੱਪੜ ਮੈਂ ਮਾਰੂ, ਦੱਦਾ ਦੰਦੀਆਂ ਨਾ ਕੱਢ, ਦੱਦਾ ਧੌਣ ਤੋਂ ਘੁਮਾ ਕੇ ਨੰਨਾ ਨਾਨਕੇ ਦਿਖਾ ਦੂੰ।
ਉਹ ਇੰਨਾ ਕੁਛ ਬੋਲਿਆ ਬੇਸ਼ਰਮ, ਫੇਰ ਵੀ ਨਾ ਹਟਿਆ, ਤੂੰ ਫੇਰ ਲੱਗੀ ਹੈ।
ਮੈਂ ਮੈਨੂੰ ਕਹਿੰਦਾ, ਪੱਪਾ ਪਿਆਰ ਮੇਰੇ ਨਾਲ ਪਾਲਾ, ਫੱਫਾ ਫੁੱਲਾਂ ਵਾਂਗੂ ਰੱਖੂ, ਬੱਬਾ ਬੱਸ ਇੱਕ ਵਾਰੀ, ਬੱਬਾ ਭਾਬੀ ਤੂੰ ਬਣ ਜਾ ਮੰਮਾ ਮੇਰੇ ਛੋਟੇ ਵੀਰ ਦੇ ਜਈਆ ਜਈਆ ਯਾਰ ਤੇਰਾ ਰਾਰਾ ਰਾਣੀ ਬਣਾ ਕੇ ਰੱਖੂ, ਲੱਲਾ ਲੜਨਾ ਤੂੰ ਐਵੇਂ ਵਾਵਾ ਵੇਖ ਜਮਾ ਕੇ। ਵਾਰੀ ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਗਾਨੀ ਨੀ ਮੈਂ ਮਾਸਟਰ ਦੀ, ਚੇਤੇ ਕਰਾਤੀ ਨਾਨੀ ਨੀ ਮੈਂ ਮਾਸਟਰ ਦੀ।
ਕਿਆ ਬਾਤ ਹੈ ਜੀ ਇਹ।